ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 7:30 ਵੱਜ ਰਹੇ ਨੇਗੇ ਤੇ 6 ਅਕਤੂਬਰ 2025 ਦਾ ਦਿਨ ਲੰਘ ਚੁੱਕਿਆ। ਅੱਜ ਜਿਹੜਾ ਦਿਨ ਸੀ ਬਹੁਤੀਆਂ ਥਾਵਾਂ ਤੇ ਬੱਦਲਵਾਈ ਵਾਲਾ ਸੀਗਾ, ਖਾਸ ਤੌਰ ਤੇ ਦੁਪਹਿਰ ਤੱਕ, ਤੇ ਖਾਸ ਤੌਰ ਤੇ ਦੱਖਣ ਪੱਛਮੀ ਮਾਲਵਾ, ਫਾਜ਼ਿਲਕਾ, ਮੁਕਤਸਰ ਸਾਹਿਬ ਜਾਂ ਫਿਰੋਜ਼ਪੁਰ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਅੱਜ ਝੜੀਨੁਮਾ ਕਈ ਘੰਟਿਆਂ ਲਈ ਮੀਂਹ ਵੇਖਣ ਨੂੰ ਮਿਲਿਆ। ਉਸ ਤੋਂ ਪਹਿਲਾਂ ਲੰਘੀ ਰਾਤ ਮਾਝਾ ਦੁਆਬਾ ਦੇ ਕਈ ਖੇਤਰਾਂ ਦੇ ਵਿੱਚ ਤੇ ਅੱਜ ਦਿਨੇ ਪੁਆਧ ਖੇਤਰ ਦੇ ਉੱਤਰੀ ਹਰਿਆਣੇ ਦੇ ਵਿੱਚ ਵੀ ਕਈ ਥਾਵਾਂ ਤੇ ਮੀਂਹ ਹੈ ਜਿਹੜਾ ਉਹ ਤਕੜੀ ਝੱਟ ਦੇ ਨਾਲ ਵਰਿਆਗਾ। ਸੋ ਇਹ ਜਿਹੜਾ ਸਿਸਟਮ ਆ, ਇਹਦਾ ਲਗਭਗ 70% ਹਿੱਸਾ ਗੁਜ਼ਰ ਚੁੱਕਿਆਗਾ ਤੇ 30% ਇਹ ਬਾਕੀ ਆ। ਸਭ ਤੋਂ ਪਹਿਲਾਂ ਸੈਟਲਾਈਟ ਤੇ ਝਾਤ ਮਾਰਦੇ ਆ ਕਿ ਸਿਸਟਮ ਇਸ ਸਮੇਂ ਕਿੱਥੇ ਕੁ ਫਿਰਦਾ। ਤਾਂ ਜਦੋਂ ਆਪਾਂ ਸੈਟਲਾਈਟ ਦੇਖਦੇ ਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਲਹਿੰਦੇ punjab ਦੇ ਉੱਪਰ ਬੱਦਲਵਾਈ ਹਾਲੇ ਹੈਗੀ ਆ ਤੇ ਉਸ ਤੋਂ ਇਲਾਵਾ ਜੰਮੂ ਖੇਤਰ, ਹਿਮਾਚਲ ਖੇਤਰ, ਉੱਤਰਾਖੰਡ ਉੱਥੇ ਤਾਂ ਭਾਰੀ ਬੱਦਲਵਾਈ ਆ ਤੇ ਹਰਿਆਣਾ ਦੇ ਵੀ ਕਾਫੀ ਖੇਤਰਾਂ ਉੱਪਰ ਬੱਦਲਵਾਈ ਬਣੀ ਹੋਈ ਹੈ ਤੇ ਉੱਤਰੀ ਰਾਜਸਥਾਨ ਦੇ ਉੱਪਰ ਵੀ ਇਸ ਟਾਈਮ ਬੱਦਲ ਮੰਡਰਾ ਰਹੇ ਨੇ। ਸਿਰਫ punjab ਦੇ ਕੁਝ ਖੇਤਰ ਨੇ ਜਿੱਥੇ ਵਿਚਕਾਰ ਦੀ ਮੌਸਮ ਸਾਫ਼ ਆ ਤੇ ਜਿੱਥੇ ਚੰਨ ਦੇ ਦਰਸ਼ਨ ਹੋ ਰਹੇ ਨੇ ਤੇ ਚੰਨ ਅੱਜ ਸੋਹਣਾ ਅੰਬਰਾਂ ਤੇ ਚਮਕ ਰਿਹਾ ਹੈਗਾ। ਜਿੰਨਾ ਚਿਰ ਇੱਥੋਂ ਥੱਲੇ ਆਹ ਬੱਦਲਵਾਈ ਖਤਮ ਨਹੀਂ ਹੁੰਦੀ, ਇਸ ਸਿਸਟਮ ਦੀ ਸਮਾਪਤੀ ਆਪਾਂ ਜਿਹੜੀ ਡਿਕਲੇਅਰ ਨਹੀਂ ਕਰ ਸਕਦੇ। ਦੂਜੀ ਸਿੱਧੀ ਜਿਹੀ ਗੱਲ ਇਹ ਹੁੰਦੀ ਹੈ ਕਿ ਜਦੋਂ ਤੁਹਾਡੇ ਕੋਲ ਉੱਤਰ ਪੱਛਮ ਦੀ ਹਵਾ ਚੱਲਣੀ ਸ਼ੁਰੂ ਹੋਊਗੀ, ਉਦੋਂ ਤੁਹਾਡੇ ਇਲਾਕੇ ਦੇ ਵਿੱਚੋਂ ਸਿਸਟਮ ਸਮਾਪਤ ਹੋਊ। ਜੇਕਰ ਪੂਰਬ ਦੀ ਹਵਾ, ਦੱਖਣ ਪੂਰਬ ਦੀ ਹਵਾ ਜਾਂ ਉੱਤਰ ਪੂਰਬ ਦੀ ਹਵਾ ਚੱਲ ਰਹੀ ਹੈ, ਓਨਾ ਟਾਈਮ ਸਿਸਟਮ ਇੱਥੇ ਇਹ ਬਰਕਰਾਰ ਹੈਗਾ। ਥੋੜੀ ਜਿਹੀ ਗੱਲ ਇਹ ਕਹੀ ਜਾ ਸਕਦੀ ਹੈ ਕਿ ਮਾਲਵੇ ਦੇ ਤੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਚੋਂ ਹੁਣ ਹਨੇਰ ਝੱਖੜ ਝੁੱਲਣ ਦੇ ਤੇ ਮੀਂਹ ਪੈਣ ਦੇ ਵੱਡੇ ਪੱਧਰ ਤੇ ਇਹ ਚਾਂਸ ਖਤਮ ਨੇ, ਪਰ ਮਾੜਾ ਮੋਟਾ ਪੈਚੀ ਜਾਂ ਕਿਤੇ ਕਿਤੇ ਬੱਦਲ ਬਣਨ ਤੇ ਗਰਜ ਲਿਸ਼ਕ ਹੋਣ ਦੇ ਹਜੇ ਅਸਾਰ ਹੈਗੇ ਆ, ਉਹ ਲਿਮਟਿਡ ਜਿਹੇ ਇਲਾਕੇ ਹੋਣਗੇ ਕਿਤੇ ਕਿਤੇ। ਬਾਕੀ ਜਿਹੜਾ ਅਗਲੇ 24 ਘੰਟਿਆਂ ਦੇ ਦੌਰਾਨ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਉੱਤਰੀ ਤੇ ਕੇਂਦਰੀ ਹਰਿਆਣਾ, ਇੱਥੇ ਸਿਸਟਮ ਮੌਜੂਦ ਆ। ਇਹਨਾਂ ਖੇਤਰਾਂ ਦੇ ਸਾਰੇ ਖੇਤਰਾਂ 'ਚ ਤਾਂ ਨਹੀਂ ਹੋਊਗਾ ਕਿਉਂਕਿ ਟੈਂਪਰੇਚਰ ਕਾਫੀ ਜ਼ਿਆਦਾ ਡਿਪ ਹੋ ਗਿਆ, ਡਾਊਨ ਹੋ ਗਿਆ, ਪਰ ਫਿਰ ਵੀ ਜਿੱਥੇ ਕਿਤੇ ਬਣੂਗਾ ਉਹਦੇ ਵਿੱਚ ਗੜੇਮਾਰ ਹੋਣ ਦੇ ਅਸਾਰ ਬਰਕਰਾਰ ਨੇ ਤੇ ਗੜੇਮਾਰ ਕੁਝ ਕੁ ਇਲਾਕਿਆਂ ਦੇ ਵਿੱਚ ਅੱਜ ਰਾਤ ਜਾਂ ਕੱਲ੍ਹ ਸਵੇਰ ਵੇਖਣ ਨੂੰ ਵੀ ਮਿਲੂਗੀ। ਥੋੜੇ ਬਹੁਤੇ ਅਸਾਰ ਨੇ ਜਿਹੜੇ ਉਹ ਜਿਵੇਂ ਮੋਗਾ ਹੋਇਆ, ਲੁਧਿਆਣਾ ਹੋਇਆ, ਮਲੇਰਕੋਟਲਾ ਹੋਇਆ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਬਰਕਰਾਰ ਨੇ। ਬਾਕੀ ਜੰਮੂ ਖੇਤਰ, ਹਿਮਾਚਲ ਖੇਤਰ, ਉੱਤਰਾਖੰਡ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤਾਂ ਸਿਸਟਮ ਕੱਲ੍ਹ 7 ਦੀ ਸ਼ਾਮ ਤੱਕ ਵੀ ਐਕਟਿਵ ਰਹਿਣ ਦੇ ਅਸਾਰ ਨੇ। ਹਰਿਆਣੇ ਦੇ ਦਿੱਲੀ ਵੱਲ ਦੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਸਿਸਟਮ ਆ ਕੱਲ੍ਹ ਦੁਪਹਿਰ ਤੱਕ ਐਕਟਿਵ ਰਹਿਣ ਦੇ ਅਸਾਰ ਨੇ ਤੇ ਪੱਛਮੀ ਯੂਪੀ ਤੱਕ ਕੱਲ੍ਹ ਸ਼ਾਮ ਤੱਕ ਐਕਟਿਵ ਰਹਿਣ ਦੇ ਅਸਾਰ ਜਿਹੜਾ ਬਣੇ ਹੋਏ ਨੇਗੇ। ਉੱਤਰੀ ਰਾਜਸਥਾਨ ਦੇ ਵਿੱਚੋਂ ਅੱਜ ਸਵੇਰ ਨੂੰ ਸਿਸਟਮ ਪਾਰ ਲੰਘ ਜਾਣਾ, ਹਾਲਾਂਕਿ ਉੱਥੇ ਬੱਦਲਵਾਈ ਆ, ਉਹਦੇ ਦੁਬਾਰੇ ਐਕਟਿਵ ਹੋਣ ਦੇ ਅਸਾਰ ਜਿਹੜਾ ਕੁਝ ਘੱਟ ਜਿਹੜਾ ਮਹਿਸੂਸ ਹੋ ਰਹੇ ਨੇ। ਜਿੱਥੋਂ ਤੱਕ ਤਾਪਮਾਨ ਦੀ ਗੱਲ ਆ ਤਾਂ ਤਾਪਮਾਨ ਅੱਜ ਦਿਨ ਦਾ ਕਈ ਥਾਵਾਂ ਤੇ 26 ਡਿਗਰੀ ਸੈਲਸੀਅਸ ਤੋਂ ਥੱਲੇ ਆ ਗਿਆ। ਇਸੇ ਤਰ੍ਹਾਂ ਜਿਹੜਾ ਤੜਕਸਾਰ ਰਾਤ ਦਾ ਤਾਪਮਾਨ ਸੀ, ਘੱਟੋ ਘੱਟ ਤਾਪਮਾਨ ਸੀ, ਉਹ 20 ਡਿਗਰੀ ਸੈਲਸੀਅਸ ਤੋਂ ਥੱਲੇ ਕਈ ਥਾਵਾਂ ਤੇ ਆ ਗਿਆ। ਤਾਪਮਾਨ ਦੇ ਵਿੱਚ ਖਾਸ ਤੌਰ ਤੇ ਰਾਤਾਂ ਦਾ ਤਾਪਮਾਨ ਦੇ ਵਿੱਚ ਇਹ ਘਾਟਾ ਲਗਾਤਾਰ ਜਾਰੀ ਰਹਿਣਾਗਾ।
ਕੱਲ੍ਹ ਨੂੰ ਕੁਝ ਹੋਰ ਖੇਤਰਾਂ ਦੇ ਵਿੱਚ ਤਾਪਮਾਨ ਹੋ ਸਕਦਾ 19 ਜਾਂ 18 ਡਿਗਰੀ ਸੈਲਸੀਅਸ ਤੋਂ ਥੱਲੇ ਆ ਜਾਵੇ ਤੇ ਉਸ ਤੋਂ ਬਾਅਦ 8, 9 ਤੇ 10 ਤਰੀਕ ਨੂੰ ਕੁਝ ਕੁ ਖੇਤਰਾਂ ਦੇ ਵਿੱਚ ਤਾਪਮਾਨ 15 ਜਾਂ 16 ਡਿਗਰੀ ਸੈਲਸੀਅਸ ਵੀ ਰਿਕਾਰਡ ਹੋ ਸਕਦਾ ਹੈ। ਇਦਾਂ ਦਾ ਜਾਪ ਰਿਹਾ ਜਦੋਂ ਠੰਡੀਆਂ ਸ਼ੀਤ ਹਵਾਵਾਂ ਉੱਤਰ ਦੀਆਂ ਮੈਦਾਨੀ ਇਲਾਕਿਆਂ ਦੇ ਵਿੱਚ ਕੂਚ ਕਰਨਗੀਆਂ। ਸੋ ਇਸ ਕਰਕੇ ਭਾਵੇਂ ਕਿ ਇੱਕਦਮ ਵੱਡੀ ਠੰਡ ਦਾ ਦੌਰ ਨਹੀਂ ਹੈਗਾ, ਪਰ ਕਿਉਂਕਿ ਕੱਲ੍ਹ ਤੇ ਪਰਸੋਂ ਹੁੰਮਸ ਵਾਲਾ ਸਿਸਟਮ ਸੀ, ਅੱਜ ਤੁਸੀਂ ਮਹਿਸੂਸ ਕਰ ਲਿਆ ਹੋਊ, ਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਜਿਹੜੇ 3-4 ਦਿਨ ਨੇ, ਸਵੇਰਾਂ ਕਾਫੀ ਜ਼ਿਆਦਾ ਠੰਡੀਆਂ ਹੋਣਗੀਆਂ। ਇਸ ਕਰਕੇ ਉਸ ਪੱਖ ਤੋਂ ਪਸ਼ੂਆਂ ਦਾ, ਵੱਡਿਆਂ ਦਾ, ਛੋਟਿਆਂ ਦਾ ਤੇ ਆਪੋ ਆਪਣਾ ਖਿਆਲ ਰੱਖਣਾ ਜ਼ਰੂਰ ਬਣਦਾਗਾ। ਦਿਨ ਦੇ ਤਾਪਮਾਨ ਹਾਲਾਂਕਿ ਸਭ ਤੋਂ ਵੱਧ ਅੱਜ ਹੀ ਥੱਲੇ ਨੂੰ ਲੁੜਕੇ ਨੇ, ਕੱਲ੍ਹ ਤੋਂ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਇਜ਼ਾਫਾ ਹੋਣਾ ਸ਼ੁਰੂ ਹੋਊਗਾ ਜਿੱਥੇ ਜਿੱਥੇ ਸੂਰਜ ਦਰਸ਼ਨ ਦਊਗਾ, ਪਰ ਫਿਰ ਵੀ ਅਗਲੇ 5-6 ਦਿਨ ਦਿਨ ਦਾ ਤਾਪਮਾਨ ਜਿਹੜਾ ਉਹ 28 ਜਾਂ 29 ਡਿਗਰੀ ਸੈਲਸੀਅਸ ਤੋਂ ਪਾਰ ਜਿਹੜਾ ਜਾਂਦਾ ਨਹੀਂ ਜਾਪ ਰਿਹਾ ਤੇ ਅਕਤੂਬਰ ਦੇ ਅੱਧ ਤੱਕ ਜਿਹੜਾ ਰਾਤ ਦਾ ਟੈਂਪਰੇਚਰ ਆ ਉਹ 22 ਡਿਗਰੀ ਸੈਲਸੀਅਸ ਤੋਂ ਉੱਪਰ ਜਾਂਦਾ ਨਹੀਂ ਜਾਪ ਰਿਹਾ ਤੇ ਜਿਹੜਾ ਦਿਨ ਦਾ ਤਾਪਮਾਨ ਆ, ਦੁਪਹਿਰ ਦਾ ਤਾਪਮਾਨ ਆ, ਅਕਤੂਬਰ ਦੇ ਅੱਧ ਤੱਕ ਹੋ ਸਕਦਾ ਕੋਈ ਇੱਕ ਦੋ ਲੋਕੇਸ਼ਨਾਂ ਤੇ 30 ਡਿਗਰੀ ਸੈਲਸੀਅਸ ਨੂੰ ਟੱਚ ਕਰ ਜਾਵੇ। ਓਵਰਆਲ ਗਰਮੀ ਦਾ ਸੀਜ਼ਨ ਲੰਘ ਚੁੱਕਿਆ, ਠੰਡ 4-5 ਦਿਨ ਥੋੜ੍ਹੀ ਜਿਹੀ ਜ਼ਿਆਦਾ ਮਹਿਸੂਸ ਹੋਊਗੀ, ਪਰ ਆਪਾਂ ਪੱਤਝੜ ਦੇ ਵਿੱਚ ਇਸ ਟਾਈਮ ਐਂਟਰੀ ਕਰ ਰਹੇ ਹਾਂਗੇ। ਇੱਕ ਵਾਰੀ ਤਾਪਮਾਨ ਰਾਤਾਂ ਦੇ ਤੇ ਦਿਨ ਦੇ ਥੋੜ੍ਹਾ ਥੋੜ੍ਹਾ ਤਾਂਹ ਨੂੰ ਉੱਠਣਗੇ, ਜਿਵੇਂ ਜਿਵੇਂ ਸੂਰਜ ਦਿਖਾਈ ਦਊ, ਜਿਵੇਂ ਜਿਵੇਂ ਇੱਥੇ ਹਵਾ ਦੇ ਵਿੱਚ ਪੋਲੂਸ਼ਨ ਵਧੂਗਾ। ਤੇ ਉਸ ਤੋਂ ਬਾਅਦ ਜਿਹੜਾ ਨੇੜੇ ਕੋਈ ਭਵਿੱਖ ਦੇ ਵਿੱਚ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਇਹ ਸਿਸਟਮ ਮੌਜੂਦਾ ਜਿੱਡਾ ਵੱਡਾ ਤਕੜਾ ਲੱਗ ਰਿਹਾ ਸੀ, ਹਾਲ ਫਿਲਹਾਲ ਓਡੇ ਵੱਡੇ ਪੱਧਰ ਤੇ ਇਹਨੇ ਨੁਕਸਾਨ ਨਹੀਂ ਕੀਤਾ, ਪਰ ਫਿਰ ਵੀ ਰਾਜਸਥਾਨ ਦੇ ਅਨੂਪਗੜ੍ਹ ਦੇ, ਗੰਗਾਨਗਰ ਦੇ, ਹਨੂਮਾਨਗੜ੍ਹ ਦੇ ਕਈ ਖੇਤਰਾਂ ਦੇ ਵਿੱਚ ਕਈ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ, ਉਹ ਚਾਹੇ ਡਾਇਰੈਕਟਲੀ ਤੌਰ ਤੇ, ਚਾਹੇ ਝੜੀ ਨੁਮਾ ਪਏ ਹੋਏ ਮੀਂਹ ਕਰਕੇ ਆ, ਜਾਂ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਬੀਤੇ ਕੱਲ੍ਹ ਸਵੇਰੇ ਆਈ ਹੋਈ ਹਨੇਰੀ ਨਾਲ ਲੰਮੀਆਂ ਵਿਛ ਗਈਆਂ ਫਸਲਾਂ ਦੇ ਕਰਕੇ ਹੈਗਾ। ਤੇ ਅਗਲੇ ਜਿਹੜਾ 24 ਘੰਟੇ ਮਾਝਾ, ਦੁਆਬਾ, ਪੁਆਧ, ਉੱਤਰੀ ਤੇ ਕੇਂਦਰੀ ਹਰਿਆਣਾ, ਪੱਛਮੀ ਯੂਪੀ, ਇਹਨਾਂ ਦੇ ਵਿੱਚੋਂ ਪੈਚੀ ਰੂਪ ਦੇ ਵਿੱਚ ਕਿਤੇ ਕਿਤੇ ਮੀਂਹ ਹੋ ਸਕਦਾ ਤੇ ਕਿਤੇ ਕਿਤੇ ਗੜੇਮਾਰ ਹੋਣ ਦੇ ਆਸਾਰ ਬਰਕਰਾਰ ਨੇ ਤੇ ਕੁਝ ਕੁ ਇਲਾਕਿਆਂ 'ਚ ਗੜੇਮਾਰ ਹੁੰਦੀ ਦਿਖੂ ਵੀ, ਉਹ ਕੱਲ੍ਹ ਸਵੇਰ ਹੋ ਸਕਦੀ ਹੈ ਜਾਂ ਕੱਲ੍ਹ ਦੁਪਹਿਰ ਹੋ ਸਕਦੀ ਹੈ ਜਾਂ ਅੱਜ ਰਾਤ ਨੂੰ ਵੀ ਕਿਤੇ ਨਾ ਕਿਤੇ ਬਣਨ ਦੇ ਆਸਾਰ ਹੋਣਗੇ। ਤੇ ਪਹਾੜਾਂ ਦੇ ਵਿੱਚ ਸਿਸਟਮ ਕੱਲ੍ਹ ਸ਼ਾਮ ਨੂੰ ਜਾਂ 8 ਦੀ ਸਵੇਰ ਤੋਂ ਇੱਥੋਂ ਕੂਚ ਕਰੂਗਾ। ਉਸ ਤੋਂ ਬਾਅਦ ਲਗਭਗ 2-3 ਹਫ਼ਤੇ ਕੋਈ ਵੀ ਸਿਸਟਮ ਆਉਂਦਾ ਜਾਪ ਜਿਹੜਾ ਨਹੀਂ ਰਿਹਾ। ਸੋ ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।